ਸਾਹਿਬਾਨ ਨੇ ਸਾਰਿਆਂ ਨੂੰ ਕਿਹਾ ਕਿ ਤੁਸੀਂ ਆਪਣੇ ਤੌਰ ਤੇ ਆ ਕੇ, ਵਿਅਕਤੀਗਤ ਤੌਰ ਤੇ ਆ ਕੇ ਤੁਸੀਂ ਆਪਣੀ ਮੁਆਫੀ ਮੰਗੋ, ਆਪਣੇ ਗੁਨਾਹਾਂ ਨੂੰ ਕਬੂਲ ਕਰੋ, ਤੇ ਉਹਦੇ ਵਿੱਚ ਹੀ ਸਰਦਾਰ ਬਲਵਿੰਦਰ ਸਿੰਘ ਵੀ ਹੈ। ਦੂਸਰੀ ਗੱਲ, ਮੈਂ ਪਹਿਲਾਂ ਹੀ ਕਹਿ ਚੁੱਕਾ ਹਾਂ, ਭੂੰਦੜ ਸਾਹਿਬ ਤੇ ਅੰਮ੍ਰਿਤਧਾਰੀ ਸਿੱਖ ਹੀ ਨਹੀਂ, ਉਹ ਅੱਜ ਤੱਕ ਦਾੜ੍ਹੀ ਬੰਨ੍ਹਦੇ ਆ, ਉਹ ਸਿੱਖ ਭਾਵਨਾ ਦੇ। ਦੇਖੋ, ਇਹਨਾਂ ਨੇ ਇੱਕ ਵਾਰੀ ਪਹਿਲਾਂ ਵੀ ਸ਼ਰਾਰਤ ਕੀਤੀ ਸੰਵਿਧਾਨ ਦੇ ਨਾਲ। ਉਹ ਸ਼ਾਇਦ 1996 ਵਿੱਚ ਜਦੋਂ ਮੋਗਾ ਕਾਨਫਰੰਸ ਹੋਈ, ਮੋਗਾ ਕਾਨਫਰੰਸ ਦੇ ਵਿੱਚ ਇਹਨਾਂ ਨੇ ਪਾਰਟੀ ਦਾ ਨਾਮ ਪੰਜਾਬੀ ਪਾਰਟੀ ਰੱਖ ਲਿਆ। ਜਾਂ ਤਾਂ ਪੰਜਾਬੀ ਰੱਖਦੇ, ਦਾਅਵਾ ਕਰਦੇ ਅਕਾਲੀ ਦਲ ਦਾ, ਸੰਵਿਧਾਨ ਵਰਤਦੇ ਪੰਜਾਬੀ ਦਲ ਦਾ। ਇਸ ਕਰਕੇ ਸਾਨੂੰ ਉਹ ਸੰਵਿਧਾਨ ਦੇ ਵਿੱਚ ਕੁਝ ਤਬਦੀਲੀਆਂ ਕੀਤੀਆਂ ਇਹਨਾਂ ਨੇ, ਉਹ ਤਬਦੀਲੀਆਂ ਦੇ ਕਰਕੇ ਹੀ ਸਾਰਾ ਬੇੜਾ ਗਰਕ ਹੋਇਆ। ਜਿਹੜੇ ਉਦੋਂ ਦੇ ਇਹਨਾਂ ਦੇ ਸਲਾਹਕਾਰ ਸੀ, ਉਹਨਾਂ ਨੇ ਸੋਚਿਆ ਕਿ ਇੱਥੇ ਕਿਹਨੇ ਪੁੱਛਣਾ ਜੀ, ਇੱਥੇ ਜਿੱਥੇ ਲਿਖਿਆ ਪਤਿਤ ਸਿੱਖ ਨਹੀਂ ਹੋਣਾ ਚਾਹੀਦਾ, ਜਿੱਥੇ ਲਿਖਿਆ ਹੈ ਕਿ ਜਿਹੜਾ ਸਿੱਖ ਹੈ ਤਨਖਾਹੀਆ ਨਹੀਂ ਹੋਣਾ ਚਾਹੀਦਾ, ਉੱਥੇ ਲਿਖ ਦਿੱਤਾ ਸਾਬਤ ਸੂਰਤ ਹੋਣਾ ਚਾਹੀਦਾ। ਜਿੱਥੇ ਲਿਖਿਆ ਸੀ ਦਾੜ੍ਹੀ ਖੁੱਲ੍ਹੀ ਹੋਣੀ ਚਾਹੀਦੀ, ਉੱਥੇ ਲਿਖਤਾ ਦਾੜ੍ਹੀ ਰੱਖੀ ਹੋਣੀ ਚਾਹੀਦੀ ਹੈ। ਇਹੋ ਜਿਹੀਆਂ ਇਹਨਾਂ ਨੇ ਉਸ ਸੰਵਿਧਾਨ ਦੇ ਵਿੱਚ ਤਬਦੀਲੀਆਂ ਕੀਤੀਆਂ, ਜਿਹਦੇ ਕਰਕੇ ਆਹ ਸਾਰੀ ਮਾਰ ਪਈ ਹੈ। ਜਿਹੜਾ ਸੰਵਿਧਾਨ ਇਹ ਪੇਸ਼ ਕਰਦੇ ਆ, ਉਹ 1920 ਦਾ ਕਰਦੇ ਆ। ਕਹਿੰਦੇ ਸਾਡੀ ਜਦੋਂ ਵੀ ਬੋਲਦੇ ਆ ਕਿ ਇਹ 203 ਸਾਲ ਪੁਰਾਣੀ ਪਾਰਟੀ ਹੈ, ਤੇ ਫਿਰ ਸੰਵਿਧਾਨ ਵੀ ਤਾਂ ਉਹੀ ਹੈ। ਸੰਵਿਧਾਨ ਕਿਵੇਂ ਬਦਲ ਦਾਂਗੇ ਜੇ 203? ਜਾਂ ਤਾਂ ਕਹਿਣ 1996 ਤੋਂ ਆਪਦੇ ਸਾਲ ਗਿਣਨੇ ਸ਼ੁਰੂ ਕਰਨ, ਸਾਲ ਗਿਣਨੇ ਕਰਦੇ ਆ 1920 ਤੋਂ, ਤੇ ਸੰਵਿਧਾਨ ਵਰਤਦੇ 1986 ਦਾ, 96 ਦਾ। ਇਸ ਕਰਕੇ ਇਹ ਜਿਹੜੀਆਂ ਅੰਦਰ ਖਾਤੇ ਗਲਤੀਆਂ ਕੀਤੀਆਂ, ਉਹਦਾ ਖਮਿਆਜਾ ਅੱਜ ਸਮੁੱਚੀ ਕੌਮ ਨੇ ਭੁਗਤਿਆ ਹੈ। ਉਹਦੇ ਕਾਰਨ, ਉਹਦੇ ਮੁੱਖ ਦੋਸ਼ੀ ਜਿਹੜੇ ਆ, ਉਹ ਸਰਦਾਰ ਸੁਖਬੀਰ ਸਿੰਘ ਬਾਦਲ।
ਸੰਤ ਜੀ, ਜਦੋਂ ਪਾਰਟੀ ਦੋ ਫਾੜ